ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਵੇਖੋ ਜੀ, ਜਿਹੜਾ ਅੱਜ ਦਾ ਸਮਾਂ ਆ ਨਾ, ਸਮਾਂ ਬੜਾ ਖਰਾਬ ਜਿਹਾ ਹੋਇਆ ਪਿਆ ਆ। ਤੇ ਪਰ ਇਹ ਆ ਵੀ ਆਪਾਂ ਨੂੰ ਰੋਟੀ ਪਾਣੀ ਤੇ ਕਰਨਾ ਹੀ ਪੈਂਦਾ ਆ। ਸਮਾਂ ਚਾਹੇ ਕਿਸ ਤਰ੍ਹਾਂ ਦਾ ਵੀ ਹੋਵੇ, ਪੇਟ ਤਾਂ ਨਾਲ ਹੀ ਰਹਿੰਦਾ ਆ। ਜਿੰਨਾ ਚਿਰ ਜ਼ਿੰਦਗੀ ਆ ਤੇ ਓਨਾ ਚਿਰ ਆਪਾਂ ਨੂੰ ਰੋਟੀ ਪਾਣੀ ਵੀ ਚਾਹੀਦਾ ਆ। ਤੇ ਅੱਜ ਆਪਾਂ ਲੱਗੇ ਸੀ ਦਮ ਆਲੂਆਂ ਦੀ ਸਬਜ਼ੀ ਬਣਾਉਣ। ਤੇ ਉਹਦੇ ਲਈ ਆਪਾਂ ਇਹ ਆਲੂ ਉਬਾਲ ਲਏ ਆ, ਹੁਣੇ ਆਲੂ ਉਬਾਲ ਕੇ ਰੱਖੇ ਆ। ਤੇ ਇਹ ਆਪਾਂ ਤੜਕਾ ਤਿਆਰ ਕਰਕੇ ਰੱਖਿਆ ਆ। ਇਹ ਆਪਾਂ ਪਿਆਜ਼ ਲਏ ਆ, ਇਹ ਟਮਾਟਰ ਲਏ ਆ, ਤੇ ਇਹ ਆਪਣੇ ਕੋਲ ਹੈਗਾ ਸੀ ਲਸਣ, ਤੇ ਇਹ ਲਈਆਂ ਨੇ ਹਰੀਆਂ ਮਿਰਚਾਂ। ਤੇ ਇਹਨਾਂ ਦੀ ਆਪਾਂ ਅਲੱਗ-ਅਲੱਗ ਪਿਊਰੀ ਬਣਾਵਾਂਗੇ। ਪਿਆਜ਼ ਦੀ ਵੱਖਰੀ ਬਣਾਵਾਂਗੇ, ਟਮਾਟਰ ਦੀ ਵੱਖਰੀ ਬਣਾਵਾਂਗੇ। ਤੇ ਆਹ ਆਲੂਆਂ ਨੂੰ ਆਪਾਂ ਛਿੱਲ ਕੇ ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਪਿੰਨ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਨਾ ਫਰਾਈ ਕਰਾਂਗੇ, ਕਿਉਂਕਿ ਇਹ 70% ਆਲੂ ਉਬਾਲ ਲਏ ਨੇ ਤੇ ਜਿਹੜੇ 30% ਆ, ਉਹ ਆਪਾਂ ਦਮ ਆਲੂ ਬਣਾਉਣ ਵਾਸਤੇ ਉਹਨਾਂ ਨੂੰ ਫਰਾਈ ਕਰਾਂਗੇ। ਤੇ ਚਲੋ ਜੀ, ਕਰਦੇ ਆਪਾਂ ਤਿਆਰੀ। ਸਾਰੇ ਉਬਾਲ ਲਏ ਨੇ ਤੇ ਹੁਣ ਆਪਾਂ ਨੂੰ ਇਹਦੇ ਨਾਲ ਨਾ, ਫੋਰਕ ਦੇ ਨਾਲ ਇੱਦਾਂ ਕਰਕੇ ਪਿੰਨ ਕਰ ਦਾਂਗੇ ਸਾਰੇ, ਬਸ ਦੋ ਦੋ ਤਿੰਨ ਤਿੰਨ ਥਾਵਾਂ ਤੇ। ਇੱਧਰ ਆਪਾਂ ਕੜਾਹੀ 'ਚ ਥੋੜ੍ਹਾ ਜਿਹਾ 2-3 ਚਮਚ ਤੇਲ ਪਾ ਲਿਆ। ਤਾਂ ਇਹਦਾ ਇਹ ਹੁੰਦਾ ਵੀ ਚੱਲ ਗਰੇਵੀ ਸਾਰੇ ਨਾ ਵਿੱਚ ਐਨ ਰਚ ਜੇਗੀ। ਤੇ ਇੱਧਰ ਆਪਾਂ ਬਣਾ ਕੇ ਰੱਖ ਲਿਆ ਤੜਕਾ, ਉਹਦੇ ਲਈ ਆਪਾਂ ਟਮਾਟਰਾਂ ਦੀ ਪੇਸਟ ਬਣਾ ਲਈ ਤੇ ਆਹ ਆਪਾਂ ਪਿਆਜ਼ ਕਰ ਲਏ ਨੇ ਤੇ ਆਹ ਆਪਾਂ ਲਸਣ ਤੇ ਅਦਰਕ ਕਰ ਲਿਆ। ਤੇ ਆਹ ਆਪਾਂ ਬਸ ਸਾਰੇ ਆਲੂ ਇਸ ਤਰ੍ਹਾਂ ਪਿੰਨ ਕਰਕੇ ਤੇ ਗਰਮ ਹੋ ਗਏ, ਆਪਾਂ ਨਾਲੋਂ ਨਾਲ ਇੱਧਰ ਪਾਈ ਜਾਵਾਂਗੇ ਜਿਹੜੇ ਆਪਣੇ। ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਕਰਾਂਗੇ ਤੇ ਸਿਮ ਕਰ ਦਾਂਗੇ ਤੇ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹ ਆਲੂਆਂ ਨੂੰ ਆਪਾਂ ਥੋੜ੍ਹਾ ਜਿਹਾ ਕੱਚਾ ਰੱਖਿਆ ਸੀ ਨਾ 30%, ਤੇ ਇਹ ਵਿੱਚੋਂ ਆਲੂ ਥੋੜ੍ਹੇ ਥੋੜ੍ਹੇ ਕੱਚੇ ਨੇ ਤੇ ਹੁਣ ਫਰਾਈ ਹੋ ਕੇ ਵਧੀਆ ਹੋ ਜਾਣਗੇ। ਤੇ ਆਹ ਪਿੰਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਜਿਹੜਾ ਆਪਣਾ ਸਾਰਾ ਮਸਾਲਾ ਆ, ਗਰੇਵੀ ਜਿਹੜੀ ਐਨ ਵਿੱਚ ਚਲੀ ਜਾਏਗੀ ਤੇ ਬਹੁਤ ਹੀ ਢਾਬਾ ਸਟਾਈਲ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਸਵਾਦ ਸਬਜ਼ੀ ਬਣੇਗੀ। ਅੱਜ ਕੱਲ੍ਹ ਸਬਜ਼ੀਆਂ ਵੀ ਖਰਾਬ ਹੋ ਗਈਆਂ ਨਾ, ਤੇ ਚਲੋ ਇਸ ਤਰ੍ਹਾਂ ਬੱਚੇ ਆਲੂ ਖਾ ਕੇ ਵੀ ਖੁਸ਼ ਆ। ਮੈਂ ਕਿਹਾ ਚਲੋ ਅੱਜ ਮੈਂ ਤੁਹਾਨੂੰ ਵਧੀਆ ਆਲੂਆਂ ਦੀ ਸਬਜ਼ੀ ਬਣਾ ਕੇ ਖਵਾਉਂਦੀ ਹਾਂ। ਇਸ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਕਰਕੇ ਇੱਧਰ ਪਾ ਲਾਂਗੇ।
ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ 'ਚ ਪਾਤੇ ਖੜੇ ਮਸਾਲੇ। ਤੇ ਖੜੇ ਮਸਾਲਿਆਂ ਤੋਂ ਬਾਅਦ ਆਪਾਂ ਲਾਲ ਮਿਰਚਾਂ, ਇਲਾਇਚੀ, ਲੌਂਗ। ਹੁਣ ਆਪਾਂ ਪਾ ਦਾਂਗੇ ਅਦਰਕ ਤੇ ਲਸਣ ਦੀ ਪੇਸਟ। ਇਹ ਨਾ ਪਹਾੜੀ ਲਸਣ ਆ, ਮਤਲਬ ਇਹਦੀ ਇੱਕ ਹੀ ਉਹ ਜਿਹੜੀ ਕਲੀ ਹੁੰਦੀ ਆ, ਕਿੰਨੀ ਵੱਡੀ ਹੁੰਦੀ ਨਾ, ਤਾਂ ਇਹ ਮਤਲਬ ਇੱਦਾਂ ਫੁੱਲ ਜਾਂਦਾ। ਇਹਦੇ 'ਚ ਮਤਲਬ ਜਿੱਦਾਂ ਚਿਕਨਾਹਟ ਜ਼ਿਆਦਾ ਹੁੰਦੀ ਆ, ਪਹਾੜੀ ਲਸਣ ਜਿਹੜਾ ਹੁੰਦਾ। ਆਪਣਾ ਲਸਣ ਭੁੱਜ ਜਾਵੇ ਤੇ ਫਿਰ ਆਪਾਂ ਪਾ ਦਾਂਗੇ ਪਿਆਜ਼। ਲਓ ਜੀ, ਲਸਣ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਪਾਤਾ ਪਿਆਜ਼। ਹੁਣ ਆਪਣਾ ਪਿਆਜ਼ ਜਦੋਂ ਚੰਗੀ ਤਰ੍ਹਾਂ ਭੁੱਜ ਜੂਗਾ ਤੇ ਫਿਰ ਆਪਾਂ ਪਾਵਾਂਗੇ ਟਮਾਟਰ ਦੀ ਪਿਊਰੀ ਤੇ ਆਪਣੀ ਸਬਜ਼ੀ। ਤੇ ਇੱਧਰ ਆਪਣੇ ਆਲੂ ਦੇਖੋ ਕਿੰਨੇ ਸੋਹਣੇ ਫਰਾਈ ਹੋਏ ਆ, ਸ਼ੈਲੋ ਫਰਾਈ ਕੀਤੇ, ਬਹੁਤ ਸੋਹਣੇ ਹੋਏ ਆ। ਆਲੂਆਂ ਦੀ ਲੁੱਕ ਦੇਖੋ, ਆਲੂ ਆਪਣੇ ਬਹੁਤ ਜ਼ਿਆਦਾ ਸੋਹਣੇ ਫਰਾਈ ਹੋ ਗਏ ਆ ਤੇ ਸਬਜ਼ੀ ਆਪਣੀ ਬਹੁਤ ਜ਼ਿਆਦਾ ਵਧੀਆ ਬਣੂਗੀ। ਹੁਣ ਆਪਾਂ ਇਹਨਾਂ ਨੂੰ, ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਲਓ ਜੀ, ਪਿਆਜ਼ ਆਪਣਾ ਗਿਆ ਭੁੱਜ ਤੇ ਇੱਥੇ ਆਪਾਂ ਪਾ ਦਾਂਗੇ ਟਮਾਟਰ ਦੀ ਪਿਊਰੀ। ਲਓ ਜੀ, ਇੱਥੇ ਆਪਾਂ ਐਡ ਕਰਾਂਗੇ ਹਲਦੀ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ। ਤੇ ਪਾਵਾਂਗੇ ਜੀਰਾ ਪਾਊਡਰ।
ਤੇ ਗਰਮ ਮਸਾਲਾ, ਧਨੀਆ ਪਾਊਡਰ, ਜਦੋਂ ਆਪਣੇ ਮਸਾਲੇ ਚੰਗੀ ਤਰ੍ਹਾਂ ਰਲ ਜਾਣਗੇ ਤੇ ਇੱਥੇ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਇੱਕ ਵਾਰੀ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਤਕਰੀਬਨ 2-3 ਚਮਚ। ਆਪਣਾ ਮਸਾਲਾ ਚੰਗੀ ਤਰ੍ਹਾਂ ਗ੍ਰੇਵੀ ਆਪਣੀ ਹੋ ਗਈ ਤਿਆਰ। ਤੇ ਦੇਖੋ, ਬਿਲਕੁਲ ਗਰੇਵੀ ਆਪਣੀ ਭੁੱਜ ਕੇ ਹੋ ਗਈ ਆ ਤਿਆਰ। ਦੇਖੋ, ਜਦੋਂ ਖੁਸ਼ਬੂ ਵੀ ਆਉਂਦੀ, ਪਰਫੈਕਟ ਪਤਾ ਲੱਗ ਜਾਂਦਾ ਵੀ ਆਪਣੀ ਗਰੇਵੀ ਤਿਆਰ ਹੋ ਗਈ। ਸਾਰੀ ਗੱਲ ਆਪਣੇ ਤੜਕਾ ਭੁੰਨਣ ਤੇ ਹੁੰਦੀ ਆ। ਉਹ ਤੁਸੀਂ ਅਖਾਣ ਸੁਣਿਆ ਹੋਣਾ ਨਾ, ਕਹਿੰਦੇ ਹੁੰਦੇ ਘਿਓ ਸਵਾਰੇ ਤੋਰੀਆਂ ਤੇ ਨਵੀਂ ਬਹੂ ਦਾ ਨਾਂ। ਤੇ ਸੋ ਇਸ ਤਰ੍ਹਾਂ ਤੜਕਾ ਭੁੰਨਣਾ ਬਹੁਤ ਜ਼ਰੂਰੀ ਹੈ। ਸਾਰਾ ਕੰਮ ਸਬਰ ਦਾ ਹੈ, ਜਿੰਨੇ ਸਬਰ ਦੇ ਨਾਲ ਆਪਾਂ ਤੜਕੇ ਨੂੰ ਭੁੰਨਾਂਗੇ। ਇੱਥੇ ਚਲੋ ਜੀ, ਆਪਣੀ ਗਰੇਵੀ ਹੋ ਗਈ ਤਿਆਰ ਤੇ ਹੁਣ ਆਪਾਂ ਇਹ ਆਲੂ ਪਾ ਦਿਆਂਗੇ। ਲਓ ਜੀ, ਆਲੂ ਆਪਾਂ ਪਾਤੇ ਤੇ ਇੱਥੇ ਆਪਾਂ ਨਾ ਹੁਣ ਗਰਮ ਪਾਣੀ ਦੀ ਵਰਤੋਂ ਕਰਾਂਗੇ। ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਪਾਵਾਂਗੇ। ਆਪਾਂ ਪਾਣੀ ਗਰਮ ਕਰ ਲਿਆ ਸੀਗਾ, ਗਰਮ ਪਾਣੀ ਦੀ ਵਰਤੋਂ ਕਰਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ 10 ਮਿੰਟ ਤੱਕ ਢੱਕ ਕੇ ਰੱਖ ਦਿਆਂਗੇ ਤੇ ਸਬਜ਼ੀ ਆਪਣੀ ਬਿਲਕੁਲ ਵਧੀਆ ਤਿਆਰ ਹੋ ਜਾਏਗੀ। ਲਓ ਜੀ, ਹੁਣ ਆਪਾਂ ਇਹਨੂੰ 10 ਮਿੰਟ ਤੱਕ ਢੱਕ ਦਿਆਂਗੇ। ਦੇਖੋ ਆਪਣੀ ਦਮ ਆਲੂ ਦੀ ਸਬਜੀ।
ਲਓ ਜੀ, ਆਪਣੀ ਸਬਜ਼ੀ ਕਰੋ ਚੈੱਕ ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਬਜ਼ੀ ਇੰਨੀ ਜ਼ਿਆਦਾ ਵਧੀਆ ਬਣੀ ਆ ਨਾ ਵੀ ਕੁਛ ਪੁੱਛੋ ਹੀ ਨਾ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜਿਵੇਂ ਪਿਆਰ ਕਰਦੇ ਹੋ ਉਵੇਂ ਕਰਦੇ ਰਹਿਣਾ। ਤੇ ਚੈਨਲ ਨੂੰ ਤੁਸੀਂ ਬਹੁਤ ਸਪੋਰਟ ਕੀਤੀ ਆ, ਸਾਰੇ ਮੇਰੇ ਭੈਣਾਂ ਭਰਾਵਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਤੇ ਸਬਜ਼ੀ ਆਪਣੀ ਇੰਨੀ ਜਮੀ ਜਮੀ ਬਣੀ ਆ ਨਾ ਵੀ ਤੁਸੀਂ ਜੀ ਕਰਦਾ ਵੀ YouTube family ਰਲ ਕੇ ਖਾਈਏ ਕਿਤੇ, ਵੀ ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣੀ ਆ। ਤੇ ਚਲੋ ਜੀ, ਧੰਨਵਾਦ ਸਾਰਿਆਂ ਦਾ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਦਮ ਆਲੂ ਦੀ ਸਬਜ਼ੀ ਕਿਵੇਂ ਦੀ ਲੱਗੀ। ਸਾਨੂੰ ਤਾਂ ਲੱਗੀ ਆ ਜੀ ਬਹੁਤ ਵਧੀਆ। ਸਾਡੇ ਬੱਚੇ ਤਾਂ ਕਹਿ ਰਹੇ ਆ ਫਟਾਫਟ ਪਰੌਂਠੀਆਂ ਬਣਾਓ ਤੇ ਭੁੱਖ ਲੱਗ ਗਈ ਦੇਖ ਕੇ, ਤੇ ਸਾਨੂੰ ਰੋਟੀ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਦਿਲੋਂ ਅਸੀਸਾਂ ਤੁਹਾਨੂੰ ਇੰਨਾ ਪਿਆਰ ਕਰਨ ਲਈ।